ਸਤਿ ਸ਼੍ਰੀ ਅਕਾਲ ਜੀ, leading punjab ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਮੌਜੂਦ ਹਾਂ ਜਗਜੀਤ ਸਿੰਘ ਜੀ ਨਾਲ। ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ। ਜਗਜੀਤ ਸਿੰਘ ਜੀ punjab ਦਾ ਦਰਦ ਰੱਖਣ ਵਾਲੇ ਇਨਸਾਨ ਨੇ, ਜੋ ਕਿ ਆਪਣੇ ਕਾਫੀ ਇੰਟਰਵਿਊਜ਼ ਦੇ ਵਿੱਚ ਤੇ ਕਾਫੀ ਕਥਾਵਾਂ ਦੇ ਵਿੱਚ ਇਹ ਜ਼ਿਕਰ ਕਰਦੇ ਨੇ। ਤੇ ਇੱਕ ਸ਼ਬਦ ਮੈਂ ਇਹਨਾਂ ਕੋਲੋਂ ਸੁਣਿਆ ਸੀ ਕਿ punjab ਤੇਰਾ ਕੋਈ ਸਕਾ ਨਹੀਂ। ਮੇਰੇ ਦਿਲ ਵਿੱਚ ਕਾਫੀ ਉਹ ਮਹਿਸੂਸ ਹੋਇਆ, ਜਿਵੇਂ ਕੋਈ ਦਰਦ ਹੁੰਦਾ, ਆਪਾਂ ਨੂੰ ਪਤਾ ਹੀ ਹੈ ਪੰਜਾਬੀਆਂ ਨੂੰ। ਤੇ ਮੈਂ ਅੱਜ ਉਸੇ ਸ਼ਬਦ ਬਾਰੇ ਇਹਨਾਂ ਨਾਲ ਗੱਲਬਾਤ ਕਰੂੰਗਾ ਤੇ ਇਹਨਾਂ ਤੋਂ ਪੁੱਛੂੰਗਾ। ਆਓ ਜਾਣਦੇ ਹਾਂ। ਹਾਂਜੀ, ਇਸ ਜੋ ਤੁਸੀਂ ਕਹਿੰਦੇ ਹੁੰਦੇ ਹੋ ਕਿ punjab ਤੁਹਾਡਾ ਤੇਰਾ ਕੋਈ ਸਕਾ ਨਹੀਂ।
ਹਾਂਜੀ ਹਾਂਜੀ, ਇਹਦਾ ਜਿਹੜਾ ਜੀ ਆਪਾਂ ਨਾ ਇਹ ਰਾਜ ਕਾਕੜਾ ਜੀ ਹੈ, ਲੇਖਕ ਵੀ ਆ, ਉਹਨਾਂ ਨੇ ਫਿਲਮ ਵੀ ਬਣਾਈ ਸੀ ਸਾਡਾ ਹੱਕ ਜੀ।
ਹਾਂਜੀ, ਹਾਂਜੀ
ਜਾਣੀ ਦੀ punjab ਦਾ ਜੋ ਦਰਦ ਉਹਨਾਂ ਨੇ ਲਿਖਿਆ ਵਾ, ਜਾਣੀ ਦੀ ਕਹਿਣ ਦਾ ਮਤਲਬ ਸੁਣਨ ਵਾਲੇ ਦੇ ਰੋਂਗਟੇ ਖੜੇ ਹੋ ਜਾਂਦੇ ਆ।
ਹਾਂਜੀ ਹਾਂਜੀ, ਸਹੀ ਗੱਲ।
ਜਿਹਦੇ ਬਾਰੇ ਕਵੀ ਨੇ ਲਿਖਿਆ, ਕਹਿੰਦਾ ਸੀਨੇ ਵਿੱਚ ਜਿਨ੍ਹਾਂ ਦੇ ਦਰਦ ਵੇ, ਉਹ ਕਦ ਭੁੱਲਦੇ ਆਪਣੇ ਫਰਜ਼ ਵੇ, ਲਾਹ ਦਿੰਦੇ ਸਾਰੇ ਕਰਜ਼ ਵੇ, ਰੱਖਦੇ ਨਹੀਂ ਉਧਾਰ ਵੇ, ਸ਼ੀਂਹ ਬਾਜ ਦੇ ਸੂਰਮੇ ਖਾਂਦੇ ਮਾਰ ਕੇ ਆਪ ਸ਼ਿਕਾਰ ਵੇ। ਕਹਿੰਦਾ ਦਮ ਜਿਨ੍ਹਾਂ ਵਿੱਚ ਹੋਣਗੇ ਉਹ ਬੈਠ ਕਦੇ ਨਹੀਂ ਰੋਣਗੇ, ਹੱਕ ਆਪਣੇ ਆਪ ਆਪਣੇ ਉਹ ਖੋਹਣਗੇ, ਕੀ ਕਰ ਲੂਗੀ ਮੌਕੇ ਦੀ ਸਰਕਾਰ ਵੇ, ਸ਼ੀਂਹ ਬਾਜ ਦੇ ਸੂਰਮੇ ਖਾਂਦੇ ਮਾਰ ਕੇ ਆਪ ਸ਼ਿਕਾਰ ਵੇ।
ਰੋਣਗੇ ਕਾਰ ਵੀ ਕਾਰ ਵੀ
ਕਹਿੰਦਾ punjab ਸਿੰਘਾਂ ਦਾ, ਸਿੰਘ punjab ਦੇ ਕਰ, ਦੋਨਾਂ ਨੂੰ ਕੋਈ ਨਹੀਂ ਓਏ ਵੱਖ ਸਕਦਾ, ਉਹ ਜੇ ਕਿਤੇ ਘਰ ਦੇ ਗਦਾਰ ਨਾ ਹੋਣ ਇਹਦੇ, ਇਹਨੂੰ ਦੱਸੋ ਕਿਹੜਾ ਗੁਲਾਮ ਹੈ ਰੱਖ ਸਕਦਾ।
ਸਕਦਾ ਰੱਖ ਸਕਦਾ
ਕਿਉਂਕਿ ਜਦੋਂ ਵੀ ਮਾਰ ਪਈ ਹੈ ਤਾਂ ਆਪਣਿਆਂ ਤੋਂ ਪਈ ਹੈ, ਨਾ ਤੀਰਾਂ ਤੋਂ ਨਾ ਤਲਵਾਰਾਂ ਤੋਂ, ਸਿੱਖ ਕੌਮ ਡਰੇ ਗੱਦਾਰਾਂ ਤੋਂ।
ਆਪਣਿਆਂ ਦੀ। ਸਹੀ ਗੱਲ। ਗਰਦਾਰਾਂ ਤੋਂ।
ਯਾਨੀ ਜੋ ਮੋਰਾਂ ਵਾਲੀ ਨੇ ਬੋਲਿਆ ਲਿਖਿਆ ਬਿਲਕੁਲ ਸੋਲਾਂ ਆਨੇ ਸੱਚ ਹੈ ਜੀ।
ਹਾਂਜੀ,
ਜਿੱਦਾਂ ਆਪਾਂ ਜਾਣੀ ਤੁਸੀਂ ਗੱਲ ਕੀਤੀ ਆ, ਕਹਿੰਦਾ ਦੱਸ ਕਿੱਥੇ ਹੋਇਆ ਧੱਕਾ ਨਹੀਂ, ਇਹ punjab ਤੇਰਾ ਕੋਈ ਸਕਾ ਨਹੀਂ।
ਨਹੀਂ ਸਕਾ ਨਹੀਂ।
ਜਾਣੀ ਦੀ ਸਭ ਤੋਂ ਮਾੜੀ ਗੱਲ ਉਹ ਤਾਂ ਹੁੰਦੀ ਹੈ ਜਦੋਂ ਬੰਦਾ ਜ਼ਬਾਨ ਕਰਕੇ ਮੁੱਕਰ ਜਾਂਦਾ।
ਹਾਂਜੀ
ਸੰਨ ਸੰਤਾਲੀ ਪੰਦਰਾਂ ਅਗਸਤ ਤੋਂ ਪਹਿਲਾਂ ਜਾਣੀ ਦੇ ਚੌਦਾਂ ਅਗਸਤ ਨੂੰ ਲੰਡਨ ਦੇ ਵਿੱਚ ਪੰਜ ਜਾਣੇ ਬੈਠੇ ਆ ਅੰਗਰੇਜ਼ਾਂ ਦੇ ਕੋਲ, ਇੱਕ ਨਹਿਰੂ ਤੇ ਗਾਂਧੀ, ਦੋ ਹੋ ਗਏ ਜੀ, ਦੋ ਇਧਰੋਂ ਆਪਣੇ ਮਾਸਟਰ ਤਾਰਾ ਸਿੰਘ ਤੇ ਬਲਦੇਵ ਸਿੰਘ, ਉਧਰੋਂ ਅਬਦੁਲ ਜਿਨਾਹ ਅਲੀ ਪਾਕਿਸਤਾਨ ਦਾ ਪ੍ਰੈਜ਼ੀਡੈਂਟ ਜੀ।
ਹਾਂਜੀ ਅੱਛਾ, ਹਾਂਜੀ ਹਾਂਜੀ
ਇਹ ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਉਹਨੇ ਵੀ ਵਕਾਲਤ ਕੀਤੀ ਆ ਅਮਰੀਕਾ ਤੋਂ, ਨਹਿਰੂ ਨੇ ਵੀ ਵਕਾਲਤ ਕੀਤੀ ਹੈ, ਠੀਕ ਹੈ ਜੀ।
ਹਾਂਜੀ। ਹਾਂਜੀ
ਉੱਥੇ ਜਾਣੀ ਦੀ ਵੰਡ ਹੋ ਰਹੀ ਆ, ਹਿੰਦੂਆਂ ਨੂੰ ਹਿੰਦੁਸਤਾਨ ਦੇਤਾ ਤੇ ਮੁਸਲਮਾਨਾਂ ਨੂੰ ਪਾਕਿਸਤਾਨ।
ਪਾਕਿਸਤਾਨ ਦੇ।
ਜਿਹਦੇ ਬਾਰੇ ਕਵੀ ਨੇ ਦਰਦ ਲਿਖਿਆ, ਉਹ ਕਹਿੰਦਾ ਅਕਲਾਂ ਵਾਲੇ ਅਕਲਾਂ ਲਾ ਗਏ, ਆਪੋ ਆਪਣੇ ਮੁਲਕ ਬਣਾ ਗਏ, ਖਾਲੀ ਠੂਠਾ ਪੰਜਾਬ ਸਿਆਂ ਤੇਰੇ ਹੱਥ ਫੜਾ ਗਏ, ਅੱਜ ਰੋਂਦਾ ਪਿਆ ਪੰਜਾਬ।
ਮੁਲਕ ਬਣਾ ਗਏ।
ਦੱਸੋ ਵੀ ਸਿੰਘੋ ਚਿੜੀ ਬਾਣਾ ਕਿ ਬਾਜ।
ਬਾਜ।
ਜਿਹੜੀ ਇਹ ਗੱਲ ਖੂ ਖਾਲੀ ਠੂਠੇ ਵਾਲੀ, ਜਾਣੀ ਉੱਥੇ ਇਹਨਾਂ ਦੇ ਅੰਗਰੇਜ਼ ਕਹਿ ਰਹੇ ਆ ਮਾਸਟਰ ਤਾਰਾ ਸਿੰਘ ਤੇ ਬਲਦੇਵ ਸਿੰਘ ਨੂੰ ਬਈ ਅਸੀਂ ਤੁਹਾਡੇ ਤੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਲਿਆ, ਵੀ ਤੁਹਾਨੂੰ ਦੋਨਾਂ ਦੇ ਵਿਚਾਲੇ ਰਾਜ ਦੇਵਾਂਗੇ, ਵੀ ਤੁਸੀਂ ਦੋ ਦਿਨ ਰੁਕ ਜਾਓ।
ਹਾਂਜੀ। ਹਾਂਜੀ।
ਜਦ ਗਾਂਧੀ ਤੇ ਨਹਿਰੂ ਨੇ ਪੁੱਛਿਆ ਵੀ ਕੀ ਗੱਲ ਹੋਈ ਹੈ, ਦੱਸਤਾ ਉਹਨਾਂ ਨੇ ਵੀ ਆਹ ਗੱਲ ਹੋਈ ਹੈ ਸਾਡੇ ਨਾਲ।
ਹਾਂਜੀ।
ਉਹਨੇ ਦੇਖਿਆ ਵੀ ਤਰਾਨਵੇਂ ਸਿਰ ਪੰਜਾਬ ਦੇ ਲੱਗਿਆ, ਸੱਤ ਸਿਰ ਪੱਛਮੀ ਬੰਗਾਲ ਦੇ ਲੱਗੇ ਆ, ਇਹਨਾਂ ਦਾ ਤਾਂ ਲੱਗੇ ਹੀ ਕੁਛ ਨਹੀਂ ਹੈਗਾ, ਜਿਹੜੇ ਜਾਣੀ ਰਾਜਗੱਦੀਆਂ ਦੇ ਮਾਲਕ ਬਣ ਕੇ ਬਹਿ ਗਏ।
ਹਾਂਜੀ। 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 ਹਾਂਜੀ।
ਤੇ ਉਹਨਾਂ ਨੇ ਦੇਖਿਆ ਵੀ ਜੇ ਇਕੱਠੇ ਹੋ ਗਏ ਤਾਂ ਵੀ ਗਏ, ਤੇ ਜੇ ਅਲੱਗ ਹੋ ਗਏ ਤਾਂ ਵੀ ਗਏ, ਕਿਉਂਕਿ ਆਜ਼ਾਦੀ ਤਾਂ ਇਹਨਾਂ ਨੇ ਲੈ ਕੇ ਦਿੱਤੀ ਆ।
ਹਾਂਜੀ।
ਉੱਥੇ ਫਿਰ ਜੱਫੀ ਪਾਈ ਮਾਸਟਰ ਤਾਰਾ ਸਿੰਘ ਤੇ ਬਲਦੇਵ ਸਿੰਘ ਨੂੰ ਨਹਿਰੂ ਤੇ ਗਾਂਧੀ ਨੇ, ਜਿਹਦੇ ਬਾਰੇ ਜਾਣੀ ਦੇ ਦਰਦ ਭਰੇ ਬੋਲਾ।
ਅੱਛਾ ਜੀ।
ਕਹਿੰਦਾ ਨਹਿਰੂ ਖੇਡ ਗਿਆ ਨੀਤੀ, ਉਹ ਨੀਤ ਸੀਗੀ ਬਦਨੀਤੀ, ਸ਼ੇਰਾਂ ਮਾਰੀਆਂ ਸੀ ਮਾਰਾਂ, ਐਸ਼ ਗਿੱਦੜਾਂ ਨੇ ਕੀਤੀ, ਰਹਿ ਗਏ ਹਾਕਾਂ ਵੇਲੇ ਫਾਡੀ, ਅਸੀਂ ਮਾਰਨੇ ਨੂੰ ਮੀਤੀ, ਕੌਣ ਪੁੱਛਦਾ ਪੰਜਾਬ ਤੇਰੇ ਉੱਤੇ ਕੀ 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 ਬੀਤੀ, ਗੰਦੀ ਰਾਜਨੀਤੀ ਤੇਰੀ ਅੱਖੀਆਂ 'ਚ ਧੋਖੇ, ਕਿਹਨੂੰ ਕਿਹਨੂੰ ਪਾਤੇ ਨੇ ਕੀਮਤੀ ਸਰੋਪੇ, ਉਹ ਰਸੇ ਆਪਣੇ ਹਿੱਸੇ ਦੇ ਸਾਡੇ ਗਲਾਂ ਵਿੱਚ ਪਾ ਕੇ, ਇਹ ਤਾਂ ਕੰਜਰ ਕਹਿੰਦੇ ਨੇ ਆਜ਼ਾਦੀ ਆ ਗਈ ਚਰਖੇ ਕਮਾ ਕੇ।
ਕੀ ਕੀ ਕਿਆ ਕਮਾ ਕੇ।
ਚਰਖੇ ਕੱਤ ਕੇ ਆਜ਼ਾਦੀ ਨਹੀਂ ਆਈ, ਚਰਖੜੀਆਂ ਤੇ ਚੜ੍ਹ ਕੇ ਆਈ ਆ।
ਸਹੀ।
ਇਹ ਪੁੱਛੋ ਕਲਗੀਆਂ ਵਾਲੇ ਨੂੰ ਕਿੰਨੀ ਮਹਿੰਗੀ ਆਈ ਆ।
ਹਾਂਜੀ।
ਉਸ ਵੇਲੇ ਨਹਿਰੂ ਨੇ ਵਾਅਦਾ ਕੀਤਾ ਸੀ ਵੀ ਉੱਤਰੀ ਭਾਰਤ ਦੇ ਵਿੱਚ ਸੱਤ ਸਟੇਟਾਂ ਦੇ ਵਿੱਚ ਸਿੱਖਾਂ ਦਾ ਆਪਣਾ ਰਾਜ ਹੋਊਗਾ, ਕੋਈ ਇੱਦਾਂ ਦਾ ਕਾਨੂੰਨ ਨਹੀਂ ਬਣਾਵਾਂਗੇ ਜਿਹਦੇ ਨਾਲ ਜਾਣੀ ਸਿੱਖਾਂ ਨੂੰ ਦਰਦ ਹੋਵੇ। ਅੱਜ ਸਾਡੇ ਜਾਣੀ ਦੀ ਕਹਿਣ ਦਾ ਮਤਲਬ ਜਿੱਤਿਆ ਹੋਇਆ ਐਮ ਪੀ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਦੇ, ਅੱਜ ਮਹੀਨਾ ਹੋ ਗਿਆ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੈ।
ਹਾਂਜੀ।
ਇਹ ਆਪਣੇ ਕਾਨੂੰਨ ਦੀਆਂ ਆਪ ਹੀ ਧੱਜੀਆਂ ਉਡਾ ਰਹੇ ਆ। ਕਾਹਦਾ ਦੇਸ਼ ਦਾ ਸੰਵਿਧਾਨ?
ਸਹੀ ਗੱਲ ਹੈ ਤੁਹਾਡੀ।
ਜੋ ਸੱਚ ਆ।
ਹਾਂਜੀ।
ਤੇ ਇਸ ਕਰਕੇ ਜਦੋਂ ਗੁਰੂ ਨਾਨਕ ਮਹਾਰਾਜ ਨੇ ਜਾਣੀ ਦੀ ਲਾਲੋ ਦੇ ਘਰੇ ਬਹਿ ਕੇ ਕੋਧਰੇ ਦੀ ਰੋਟੀ ਖਾਧੀ ਸੀ, ਤੇ ਮਾਲਕ ਭਾਗੋ ਨੂੰ ਮਨਾ ਕਰਤਾ ਸੀ।
ਹਾਂਜੀ।
ਮਾਲਕ ਭਾਗੋ ਕਹਿੰਦਾ ਸੀ ਵੀ ਉਹ ਗਰੀਬ ਦੇ ਘਰੇ ਤਾਂ ਰੋਟੀ ਖਾਧੀ, ਸਾਡੇ ਘਰੇ ਤਾਂ ਖੀਰ ਦੇ ਪੂੜੇ ਬਣੇ ਹੋਏ ਸੀ।
ਹਾਂਜੀ।
ਤੇ ਮਹਾਰਾਜ ਨੇ ਉਹਦੇ ਜਾਣੀ ਦੀ ਕਹਿਣ ਦਾ ਮਤਲਬ ਕੀਮਤੀ ਪਕਵਾਨਾਂ ਦੇ ਵਿੱਚੋਂ ਗਰੀਬਾਂ ਦਾ ਖੂਨ ਕੱਢ ਕੇ ਦਿਖਾਇਆ ਸੀ, ਤੇ ਲਾਲੋ ਦੀ ਰੁੱਖੀ ਮਿੱਸੀ ਰੋਟੀ ਦੇ ਵਿੱਚ ਦੁੱਧ ਕੱਢ ਕੇ ਦਿਖਾਇਆ ਸੀ।
ਹਾਂਜੀ। ਦੁੱਧ, ਹਾਂਜੀ।
ਤੇ ਉਸ ਵੇਲੇ ਜਦੋਂ ਪੰਡਤ ਤੇ ਕਾਜੀ ਦੋਨੋਂ ਆਏ ਸੀ ਗੁਰੂ ਨਾਨਕ ਮਹਾਰਾਜ ਦੇ ਕੋਲ, ਕਹਿੰਦੇ ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ।
ਹਾਂਜੀ। ਮਾਨ।
ਕਹਿੰਦੇ ਜੇ ਹਿੰਦੂ ਕਿਸੇ ਦਾ ਹੱਕ ਖਾਊਗਾ ਤਾਂ ਗਾਂ ਖਾਣ ਦੇ ਬਰਾਬਰ ਆ, ਜੇ ਮੁਸਲਮਾਨ ਕਿਸੇ ਦਾ ਹੱਕ ਖਾਊਗਾ ਤਾਂ ਸੂਰ ਖਾਣ ਦੇ ਬਰਾਬਰ ਆ। ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ। ਉਸ ਵੇਲੇ ਵਾਅਦਾ ਕੀਤਾ ਸੀ ਨਹਿਰੂ ਤੇ ਗਾਂਧੀ ਨੇ ਵੀ ਉੱਤਰੀ ਭਾਰਤ ਦੇ ਵਿੱਚ ਸਿੱਖਾਂ ਦਾ ਆਪਣਾ ਰਾਜ ਹੋਊਗਾ ਸੱਤ ਸਟੇਟਾਂ ਦੇ ਵਿੱਚ। ਉਹ ਸਾਨੂੰ ਸੱਤ ਦਾ ਕੀ ਦੇਣੇ ਸੀ, ਪੰਜਾਬ ਦੇ ਵਿੱਚ ਦੋ ਕੱਢਤੀਆਂ, ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਹੋਇਆ ਹਰਿਆਣਾ ਤੇ ਪੰਜਾਬ, ਹਰਿਆਣਾ ਤੇ ਹਿਮਾਚਲ ਪੰਜਾਬ ਦੇ ਵਿੱਚੋਂ ਕੱਢ ਦਿੱਤੇ।
ਹਰਿਆਣਾ ਹਾਂਜੀ, ਹਿਮਾਚਲ ਅਲੱਗ ਕਰਤੇ।
ਤਾਂ ਕਰਕੇ ਕਵੀ ਨੇ ਲਿਖਿਆ, ਕਹਿੰਦਾ ਦੱਸ ਕਿੱਥੇ ਹੋਇਆ ਧੱਕਾ ਨਹੀਂ, ਇਹ ਪੰਜਾਬ ਤੇਰਾ ਕੋਈ ਸਕਾ ਨਹੀਂ।
ਧੱਕਾ ਨਹੀਂ।
ਯਾਨੀ ਇੱਕ ਬਹੁਤ ਦਿਲ ਖਿੱਚਵੀਂ ਜਾਣ ਦੀ, ਕਹਿਣ ਦਾ ਮਤਲਬ ਇਤਿਹਾਸ ਦੇ ਪੰਨਿਆਂ ਦਾ ਜੋ ਸੱਚ ਆ। ਪਹਿਲਾਂ ਤਾਂ ਜੰਗ ਹੋਈ ਹੈ ਬਾਹੜ ਦੀ ਚੀਨ ਦੇ ਨਾਲ, ਪਟਿਆਲੇ ਦੇ ਜਿੰਨੇ ਵੀ ਸਰਦਾਰ ਜਾਣੀ ਦੀ ਸਿੱਖ ਸਿੱਖ ਰੈਜੀਮੈਂਟ ਦੇ ਸੀਗੇ, ਸਭ ਨਹਿਰੂ ਨੇ ਮਰਵਾਤੇ।
ਹਾਂਜੀ। ਚੀਨ ਦੇ ਨਾਲ।
ਉਹ ਫਿਲਮ ਵੀ ਬਣੀ ਸੀ ਹਕੀਕਤ।
ਹਾਂਜੀ। ਹਾਂਜੀ।
ਜ਼ਿਆਦਾ ਉਹਨਾਂ ਨੇ ਦੇਖਿਆ ਪਹਾੜੀ ਤੋਂ ਜਾਣੀ ਦੀ ਦੁਸ਼ਮਣ ਥੱਲੇ ਆ ਰਿਹਾ, ਤਾਂ ਉਧਰੋਂ ਜਾਣੀ ਦੀ ਬੈਲੈਂਸ ਕਰ ਰਿਹਾ। ਕਹਿੰਦਾ ਸਰ ਦੁਸ਼ਮਣ ਸੌ ਫੁੱਟ ਦੀ ਦੂਰੀ ਤੇ, ਸੌ ਮੀਟਰ ਦੀ ਦੂਰੀ ਤੇ ਆ ਗਿਆ। ਕਹਿੰਦਾ ਜੀ ਨੋ ਫਾਇਰਿੰਗ। ਜਦ ਪੰਜਾਹ ਕਹਿੰਦਾ ਜੀ ਨੋ ਫਾਇਰਿੰਗ, ਜਾਂ ਪੱਚੀ ਦੇ ਕਹਿੰਦਾ ਨੋ ਫਾਇਰਿੰਗ, ਉਹਨੇ ਭਗਾ ਕੇ ਬੈਲਰਸ ਮਾਰੀ।
ਹਾਂਜੀ।
ਜਾਣੀ ਦੀ ਕਹਿਣ ਦਾ ਮਤਲਬ ਉੱਥੇ ਸਾਡੇ ਜਵਾਨ ਮਰਵਾਤੇ।
ਮਰਵਾ ਤੇ।
ਉਦੋਂ ਬਾਅਦ ਪੈਂਹਠ ਦੀ ਜੰਗ ਹੋਈ ਆ, ਵਰਲਡ ਦੀ ਜਿਹੜੀ ਜੋ ਅੱਜ ਵੀ ਜਾਣੀ ਦੀ ਜਿਹਨੂੰ ਵਰਲਡ ਚੈਂਪੀਅਨ ਕਿਹਾ ਜਾਂਦਾ ਅਮਰੀਕਾ ਨੂੰ।
ਹਾਂਜੀ।
ਜਿੰਨੀਆਂ ਅੱਜ ਤੱਕ ਜੰਗਾਂ ਹੋਈਆਂ ਨੇ, ਪਾਕਿਸਤਾਨ ਦੀ ਪਿੱਠ 'ਤੇ ਅਮਰੀਕਾ ਖੜ੍ਹਿਆ ਅਤੇ ਇੰਡੀਆ ਦੀ ਰੂ ਇੰਡੀਆ ਦੀ ਪਿੱਠ 'ਤੇ ਰੂਸ ਖੜ੍ਹਾ।
ਰੂਸ ਦਾ।
ਅਤੇ ਅਮਰੀਕਾ ਨੇ ਸੱਠ ਟੈਂਕ ਦਿੱਤੇ, ਪੈਂਟਨ ਟੈਂਕ। ਜਾਣੀ ਦੀ ਇੱਕ ਛੋ ਵੱਡੀ ਗੱਲ ਨੂੰ ਆਪਾਂ ਛੋਟੇ ਜਾਣੀ ਦੀ ਘੱਟ ਸਮੇਂ ਦੇ ਵਿੱਚ ਜਾਣੀ ਦੀ ਜਿਹੜੇ ਉਹਦੇ ਮੇਨ ਤੱਤ ਨੇ।
ਹਾਂਜੀ।
ਉੱਥੇ ਗੁਰਬਖਸ਼ ਸਿੰਘ ਆ ਜੀ ਜਨਰਲ ਖੇਮਕਰਨ ਬਾਰਡਰ 'ਤੇ, ਅਤੇ ਉਹਨੂੰ ਜਾਣੀ ਦੀ ਕਹਿਣ ਦਾ ਮਤਲਬ ਇੱਧਰੋਂ ਜਾਣੀ ਦੀ ਜਿਹੜਾ ਸਾਡਾ ਚੀਫ ਕਮਾਂਡਰ ਆ ਉੱਨੀ ਸੌ ਪੈਂਹਠ ਦੀ ਜੰਗ ਦਾ, ਉਹਦਾ ਨਾਮ ਸੀ ਜਨਰਲ ਚੌਧਰੀ ਜੀ।
ਹਾਂਜੀ। ਹਾਂਜੀ।
ਜਾਣੀ ਉਹਨੇ ਵੈਲਰਸ ਕੀਤੀ ਬਾਰਡਰ 'ਤੇ ਗੁਰਬਖਸ਼ ਸਿੰਘ ਨੂੰ।
ਹਾਂਜੀ।
ਕਹਿੰਦਾ ਗੁਰਬਖਸ਼ ਸਿੰਘ, ਪਾਕਿਸਤਾਨ ਦੇ ਕੋਲ ਸੱਠ ਪੈਂਟਨ ਟੈਂਕ ਨੇ ਦੁਨੀਆ ਦੇ ਮੰਨੇ ਹੋਏ, ਵਰਲਡ ਪਾਵਰ ਨੇ ਦਿੱਤੇ ਹੋਏ, ਵੀ ਆਪਾਂ ਪੈਂਹਠ ਦੀ ਜੰਗ ਹਾਰੇ ਹਾਂ, ਆਪਣੇ ਕੋਲ ਇੰਨਾ ਸਮਾਨ ਨਹੀਂ ਹੈਗਾ, ਆਪਾਂ ਉਹਨਾਂ ਦੇ ਮੁਕਾਬਲਾ ਨਹੀਂ ਕਰ ਸਕਦੇ।
ਹੂੰ। ਹਾਂਜੀ।
ਵੀ ਤੂੰ ਵਾਹਗਾ ਬਾਰਡਰ ਛੱਡ ਕੇ ਬਿਆਸ ਦਰਿਆ ਦੇ ਉਰਲੇ ਪਾਸੇ ਆ ਕੇ ਮੋਰਚਾ ਲਾ ਲਾ, ਵੀ ਅੱਸੀ ਕਿਲੋਮੀਟਰ ਇਲਾਕਾ ਖਾਲੀ ਕਰ ਦੇ। ਉਹਨੇ ਕੀ ਕਿਹਾ? ਕਹਿੰਦਾ ਵੀ ਅੱਸੀ ਕਿਲੋਮੀਟਰ ਦੇ ਵਿੱਚ ਸਾਡੀਆਂ ਧੀਆਂ ਭੈਣਾਂ, ਸਾਡੇ ਗੁਰਧਾਮ ਅਸੀਂ ਛੱਡ ਦਈਏ?
ਹਾਂਜੀ।
ਤੇ ਸਾਨੂੰ ਮੂਤ ਪੀਣਾ ਨਹੀਂ ਆਉਂਦਾ, ਸਾਨੂੰ ਕਲਗੀਆਂ ਵਾਲੇ ਨੇ ਅੰਮ੍ਰਿਤ ਛਕਾਇਆ ਵਾ।
ਹੂੰ। ਅੰਮ੍ਰਿਤ।
ਅਸੀਂ ਚਮਕੌਰ ਦੀ ਗੜ੍ਹੀ ਦੇ ਵਿੱਚ ਦਸ ਲੱਖ ਦਾ ਮੁਕਾਬਲਾ ਚਾਲੀਆਂ ਨੇ ਕਰਕੇ ਦਿਖਾਇਆ ਸੀਗਾ। ਵੀ ਅੱਜ ਵੀ ਜਾਣਦੀ ਕਿਉਂਕਿ ਅਸੀਂ ਗੁਰੂ ਤੇ ਭਰੋਸਾ ਰੱਖਣ ਵਾਲੇ ਹਾਂ।
ਹਾਂਜੀ।
ਵੀ ਅਸੀਂ ਤੇਰੇ ਹੁਕਮ ਨਹੀਂ ਮੰਨਣਾ, ਅਸੀਂ ਇਲਾਕਾ ਇਹ ਬਾਰਡਰ ਖਾਲੀ ਨਹੀਂ ਕਰਨਾ, ਤੇ ਅਸੀਂ ਜਾਣੀ ਦੀ ਇਹ ਜੰਗ ਜਿੱਤ ਕੇ ਦਿਖਾਵਾਂਗੇ। ਦੇਖੋ ਕਹਿੰਦਾ ਮਤਲਬ ਚੀਫ ਕਮਾਂਡਰ ਕਹਿ ਰਿਹਾ ਪਿੱਛੇ ਹਟ ਜਾਓ, ਤੇ ਅੱਗੋਂ ਜਨਰਲ ਕਹਿ ਰਿਹਾ ਵੀ ਅਸੀਂ ਹਟਣਾ ਨਹੀਂ।
ਹਾਂਜੀ। ਹੂੰ।
ਨੌਜਵਾਨਾਂ ਨੂੰ ਆਪਣੀ ਪਲਟਨ ਦੇ ਵਿੱਚ ਜਿਹੜੇ ਸੀਗੇ ਉਹਨਾਂ ਨੂੰ ਚਮਕੌਰ ਦੀ ਗੜ੍ਹੀ ਦਾ ਇਤਿਹਾਸ ਸੁਣਾਇਆ ਵੀ ਕਿੱਦਾਂ ਕਲਗੀਆਂ ਵਾਲੇ ਨੇ ਦਸ ਲੱਖਾਂ ਦਾ ਮੁਕਾਬਲਾ ਚਾਲੀਆਂ ਦੇ ਨਾਲ ਕਰਕੇ ਦਿਖਾਇਆ ਸੀ। ਉਹ ਸਪਿਲਟ ਉਹੀ ਇਤਿਹਾਸ ਸੁਣਾਇਆ ਗਿਆ ਜਿਹਦੇ ਬਾਰੇ ਜਫਰਨਾਮੇ ਦੇ ਇੱਕ ਸੌ ਗਿਆਰਾਂ ਸ਼ੇਰ ਆ, ਹਰ ਇੱਕ ਸਿੱਖ ਨੂੰ ਪੜ੍ਹਨੇ ਚਾਹੀਦੇ ਜ਼ਰੂਰ।
ਹਾਂਜੀ।
ਉਹਦੇ ਵਿੱਚ ਦਸਵੇਂ ਪਾਤਸ਼ਾਹ ਜਾਣੀ ਦੀ ਚਿੱਠੀ ਦੇ ਵਿੱਚ ਜਫਰਨਾਮੇ ਦੇ ਵਿੱਚ ਲਿਖਦੇ ਆ, ਕਹਿੰਦੇ ਦਸ ਲੱਖ ਵੈਰੀ ਬੇਖਬਰ ਉਹ ਰੰਗਿਆ ਤੈਨੂੰ ਸ਼ਰਮ ਨਹੀਂ ਆਈ, ਇੱਕ ਚਾਲੀ ਭੁੱਖੇ ਸਿੰਘਾਂ ਨੂੰ ਫੜਨ ਦੇ ਤਾਂ ਦਸ ਲੱਖ ਫੌਜ ਭੇਜ ਗਈ।
ਹਾਂਜੀ।
ਨੌ ਮਹੀਨੇ ਦਾ ਪਹਿਲਾਂ ਘੇਰਾ ਪਾ ਕੇ ਰੱਖਿਆ ਅਨੰਦਪੁਰ ਸਾਹਿਬ ਨੂੰ, ਡੱਕਾ ਵੀ ਅੰਦਰ ਨਹੀਂ ਜਾਣ ਦਿੱਤਾ।
ਹਾਂਜੀ।
ਉਦੋਂ ਬਾਅਦ ਜਿੱਥੇ ਬਾਈ ਧਾਰ ਦੇ ਪਹਾੜੀ ਰਾਜੇ ਨੇ ਆਟੇ ਦੀ ਗਊ ਬਣਾ ਕੇ ਸੌਹਾਂ ਖਾਧੀਆਂ ਝੂਠੀਆਂ, ਸੌਹਾਂ ਖਾ ਕੇ ਮੁੱਕਰੇ, ਤੇ ਉਹ ਉੱਥੇ ਔਰੰਗਜ਼ੇਬ ਦੇ ਕਾਜ਼ੀਆਂ ਨੇ ਵੀ ਕੁਰਾਨ ਦੀਆਂ ਕਸਮਾਂ ਖਾਧੀਆਂ ਸੀ, ਉਹ ਵੀ ਮੁੱਕਰ ਗਏ।
ਮੁੱਕਰ ਗਏ।
ਉਦੋਂ ਬਾਅਦ ਜਾਣਦੇ ਸਰਸਾ ਨਦੀ ਦੇ ਪਰਿਵਾਰ ਵਿਛੋੜਾ ਪੈਂਦਾ ਵਾ, ਦੋ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਦੇ ਨਾਲ ਗੰਗੂ ਦੇ ਪਿੰਡ ਚੱਲ ਗਏ ਤੇ ਵੱਡੇ ਸਾਹਿਬਜ਼ਾਦੇ ਦਸਵੇਂ ਪਾਤਸ਼ਾਹ ਦੇ ਨਾਲ ਚਮਕੌਰ ਦੀ ਗੜ੍ਹੀ ਦੇ ਵਿੱਚ ਚੱਲ ਗਏ।
ਹਾਂਜੀ।
ਇਹ ਜਿਹੜੀ ਦੁਨੀਆ ਦੇ ਵਿੱਚ ਵਰਲਡ ਦੇ ਵਿੱਚ ਅਸਾਮੀ ਜੰਗ ਆ, ਉਹ ਸਾਕਾ ਚਮਕੌਰ ਦੀ ਗੜ੍ਹੀ ਹੈ ਜੀ। ਇਹਦੇ ਤੇ ਆਪਾਂ ਜਾਣੀ ਦੀ ਅਲੱਗ ਵਿਸ਼ਾ ਜਾਣੀ ਬਣਾਵਾਂਗੇ ਕਿਸੇ ਦਿਨ, ਅੱਧੇ ਘੰਟੇ ਦੀ ਵੀਡੀਓ ਜਾਣੀ ਦੀ ਘੱਟੋ ਘੱਟ ਹੋਊਗੀ।
ਹਾਂਜੀ। ਹਾਂਜੀ, ਉਹ ਕਿਸੇ ਦਿਨ ਆਪਾਂ ਰੱਖ ਲਾਂਗੇ।
ਹਾਂਜੀ, ਜ਼ਰੂਰ ਜੀ। ਵੀ ਕਹਿਣ ਦਾ ਮਤਲਬ ਉੱਥੇ ਜਾਣੀ ਦੇ ਦੱਸਿਆ ਵੀ ਕਿੱਦਾਂ ਜਾਣੀ ਦੇ ਦਸ ਲੱਖ ਦਾ ਮੁਕਾਬਲਾ ਉਹ ਸਿੰਘਾਂ ਨੇ ਜਾਣੀ ਦੀ ਭੁੱਖਣ ਭਾਣਿਆਂ ਨੇ ਕਰਕੇ ਦਿਖਾਇਆ।
ਹਾਂਜੀ।
ਪਰ ਫੇਰ ਵੀ ਜਾਣੀ ਦੀ ਦਸ ਲੱਖ ਫੌਜ ਦਿੱਲੀ ਤੋਂ ਆਈ ਸੀ, ਤਿੰਨ ਲੱਖ ਬਾਈ ਧਾਰ ਦੇ ਪਹਾੜੀ ਰਾਜੇ ਨਮਕ ਹਰਾਮੀ ਕਲਗੀਆਂ ਵਾਲੇ ਤੇ ਜਾਣੀ ਦੀ ਚੜ੍ਹ ਕੇ ਆਏ ਸੀ।
ਪਹਾੜੀ ਰਾਜੇ।
ਤੇਰਾਂ ਲੱਖ ਬੰਦਾ ਕਲਗੀਆਂ ਵਾਲੇ ਦੀ ਬਾਂਹ ਨੂੰ ਹੱਥ ਨਹੀਂ ਪਾ ਸਕਿਆ। ਜਾਣੀ ਇਹ ਵੀ ਇੱਕ ਇਤਿਹਾਸ ਹੈ ਜੀ।
ਹਾਂਜੀ।
ਕਹਿੰਦਾ ਬਸ ਇੱਕ ਹੀ ਤੀਰਥ ਹੈ ਹਿੰਦ ਮੇਂ, ਯਾਤਰਾ ਕੇ ਲੀਏ, ਉਹ ਕਟਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲੀਏ।
ਖੁਦਾ ਕੇ ਲੀਏ।
ਯਾਨੀ ਉਹ ਇਤਿਹਾਸ ਦੁਬਾਰਾ ਦੁਹਰਾਤਾ ਜੀ। ਤੇ ਚੌਵੀ ਜਵਾਨਾਂ ਨੇ, ਨੌਜਵਾਨਾਂ ਨੇ ਸਰੀਰ ਦੇ ਨਾਲ ਐਂਟੀਮੈਟਿਕ ਜਿਹੜੇ ਬੰਬ ਹੁੰਦੇ ਆ ਬੰਨ੍ਹ ਕੇ ਤੇ ਹੱਥਾਂ 'ਚ ਲੈ ਕੇ ਟੈਂਕਾਂ ਦੇ ਥੱਲੇ ਵੜ ਗਏ ਤੇ ਟੈਂਕਾਂ ਦੇ ਵਿੱਚ ਵੜ ਗਏ।
ਹਾਂਜੀ। ਬੰਬ।
ਚੌਵੀ ਟੈਂਕ ਉਡਾ ਹੀ ਦਿੱਤੇ, ਪਾੜ ਕੇ ਰੱਖਤੇ ਜੀ।
ਹਾਂਜੀ।
ਜਿਨ੍ਹਾਂ ਦੇ ਉੱਤੇ ਤੇਰਾਂ ਇੰਚ ਮੋਟੀ ਸਟੀਲ ਦੀ ਪਲੇਟਾਂ ਲੱਗੀਆਂ ਸੀ, ਜਿਹਨੂੰ ਕਹਿੰਦੇ ਸੀ ਵਰਲਡ ਦਾ ਸਭ ਤੋਂ ਵਧੀਆ ਟੈਂਕ ਜੀ, ਪੈਂਟਨ ਟੈਂਕ।
ਹਾਂਜੀ। ਪੈਂਟ ਹਾਂਜੀ।
ਤੇ ਜਦ ਦੇਖਿਆ ਵੀ ਚੌਵੀ ਟੈਂਕ ਇੰਨੇ ਕੀਮਤੀ ਆ, ਨੁਕਸਾਨ ਹੋ ਗਿਆ, ਤਾਂ ਛੱਤੀ ਟੈਂਕ ਵਾਪਸ ਮੁੜ ਕੇ ਲੈ ਗਏ। ਜਿਨ੍ਹਾਂ ਦਾ ਜਾਣੀ ਦੀ ਉਹ ਕਹਿ ਰਹੇ ਸੀ ਵੀ ਅਸੀਂ ਦੁਪਹਿਰ ਦਾ ਖਾਣਾ ਅੰਬਾਲੇ ਤੇ ਸ਼ਾਮ ਦਾ ਖਾਣਾ ਦਿੱਲੀ ਖਾਵਾਂਗੇ, ਜਾਣੀ ਦੀ ਉਹਨਾਂ ਦਾ ਮੂੰਹ ਮੋੜਤਾ।
ਦਿੱਲੀ।
ਤੇ ਜ਼ਿਆਦਾ ਜਾਣੀ ਦੀ ਉਹ ਟੈਂਕ ਬਰਬਾਦ ਕਰਤੇ, ਜੰਗ ਬੰਦ ਹੋਈ। ਤੇ ਪੈਂਹਠ ਦੀ ਜੰਗ ਜਾਣੀ ਦੀ ਕਹਿੰਦਾ ਉਹ ਅੰਦਰ ਵੜ ਗਏ ਫੌਜੀ, ਪਾਕਿਸਤਾਨ ਦੇ ਅੰਦਰ ਚੱਲ ਗਏ ਸੀ।
ਹਾਂਜੀ।
ਤੇ ਉਦੋਂ ਬਾਅਦ ਜਿਹਨੇ ਟੈਂਕ ਬਣਾਏ ਸੀ ਉਹ ਵੀ ਆ ਕੇ ਦੇਖ ਕੇ ਗਿਆ ਤੇ ਦੰਦਾਂ ਦੇ ਥੱਲੇ ਜੀਭ ਲੈ ਕੇ ਕਹਿੰਦਾ ਵੀ ਜੇ ਕਿਤੇ ਇੱਦਾਂ ਦੇ ਬੰਦੇ ਸਾਡੇ ਕੋਲ ਹੋਣ, ਅਸੀਂ ਪੂਰੀ ਦੁਨੀਆ ਦੇ ਝੰਡਾ ਚੜ੍ਹਾ ਸਕਦੇ।
ਹਾਂਜੀ।
ਕਿਉਂ? ਇਹ ਰੂਹ ਫੂਕੀ ਸੀ ਕਲਗੀਧਰ ਮਹਾਰਾਜ ਸੋਲਾਂ ਸੌ ਨੜਿਨਵੇਂ ਦੇ ਵਿੱਚ। ਕਹਿੰਦਾ ਸੋਲਾਂ ਸੌ ਨੜਿਨਵੇਂ 'ਚ ਉਹ ਰੂਹ ਫੂਕੀ ਸੀ ਕਲਗੀਆਂ ਵਾਲੇ ਨੇ, ਅਭੀ ਵੀ ਹੱਥ ਭਰਦਾ ਕਾਲਜਾ ਹਰ ਇੱਕ ਸਿੱਖ ਦਾ, ਪਰ ਸਿੱਖ ਗੁਰੂ ਦੀ ਸਿੱਖਿਆ ਤੇ ਚੱਲਣ ਵਾਲਾ ਚਾਹੀਦਾ। ਕਹਿੰਦਾ ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਕਹਿੰਦਾ ਧੰਨ ਧੰਨ ਦਸ਼ਮੇਸ਼ ਪਿਤਾ ਚੋਜਨੇ ਨਿਰਾਲੇ ਤੇਰੇ। ਕਹਿੰਦਾ ਧਾਰ ਅਵਤਾਰ ਧਰਮ ਹਿੰਦ ਦਾ ਬਚਾਇਆ ਸੀ, ਉਹ ਸੀਸ ਲੈ ਕੇ ਖੰਡੇ ਵਾਲਾ ਅੰਮ੍ਰਿਤ ਛਕਾਇਆ ਸੀ। ਚਿੜੀਆਂ ਦੇ ਬਲ ਹੋਏ ਬਾਜਾਂ ਨੂੰ ਮੋੜੋ ਮਰੋੜ ਦਿੱਤਾ, ਦਸ ਲੱਖ ਨਾਲ ਮੱਥਾ ਚਾਲੀਆਂ ਨੇ ਲਾਇਆ ਸੀ। ਚੜ੍ਹਦੀ ਕਲਾ ਦਾ ਛੰਦ Rupinder singh ਪਟਿਆਲੇ ਵਾਲੇ ਨੇ ਸੁਣਾਇਆ ਸੀ।
ਵਾਹਿਗੁਰੂ।
ਯਾਨੀ ਇਸ ਕਰਕੇ ਇਹਨਾਂ ਦੇ ਅੱਜ ਵੀ ਧੱਕਾ ਹੀ ਹੋ ਰਿਹਾ ਜੀ।
ਕਿਆ ਹਾਂਜੀ ਹਾਂ।
ਵੀ ਕਹਿਣ ਦਾ ਮਤਲਬ ਆ, ਜੋ ਧੰਨ ਗੁਰੂ ਨਾਨਕ ਮਹਾਰਾਜ ਜੀ ਨੇ ਕਾਜੀ ਰੁਕਨਦੀਨ ਨੂੰ ਬਚਨ ਕੀਤੇ ਸੀ, ਅੱਜ ਉਹ ਪੂਰੇ ਹੋ ਰਹੇ ਆ ਤੇ ਹੋ ਜਾਣਗੇ। ਗੁਰੂ ਨਾਨਕ ਮਹਾਰਾਜ ਨੇ ਜਿਹੜਾ ਦੋਹਰਾ ਵਾ, ਜਿਹੜਾ ਡੇਰਾਵਾਦ ਵਿਵਾਦ ਕਰਦਾ ਵਾ ਵੀ ਇਹ ਤਾਂ ਜੀ ਰਾਜ ਕਰੇਗਾ ਖਾਲਸਾ, ਕਿਤੇ ਲਿਖਿਆ ਹੀ ਨਹੀਂ।
ਹਾਂਜੀ।
ਸਭ ਤੋਂ ਪਹਿਲਾਂ ਇਹ ਦੋਹਰਾ ਗੁਰੂ ਨਾਨਕ ਮਹਾਰਾਜ ਤੀਜੀ ਉਦਾਸੀ ਮੱਕੇ ਦੇ ਵਿੱਚ ਉਚਾਰਨ ਕਰਦੇ ਆ।
ਅੱਛਾ ਜੀ।
ਜਦ ਇਹ ਦੋਹਰਾ ਜਾਣੀ ਦੀ ਕਹਿੰਦਾ ਮਤਲਬ ਪੜ੍ਹਿਆ ਗਿਆ ਤਾਂ ਕਾਜੀ ਰੁਕਨਦੀਨ ਨੇ ਕਿਹਾ ਸੀ, ਕਹਿੰਦਾ ਮਹਾਰਾਜ ਵੀ ਦਿੱਲੀ ਦੇ ਤਖਤੇ ਤੇ ਤਾਂ ਬੈਠਾ ਇਬਰਾਹਿਮ ਇਬਰਾਹਿਮ ਲੋਧੀ ਬੈਠਾ ਵਾ, ਵੀ ਤੁਸੀਂ ਕਹਿੰਦੇ ਹੋ ਵੀ ਰਾਜ ਕਰੇਗਾ ਖਾਲਸਾ, ਵੀ ਕੀ ਹੁਣ ਖਾਲਸੇ ਦਾ ਰਾਜ ਹੋਊਗਾ?
ਹੂੰ। ਹਾਂਜੀ।
ਤਾਂ ਗੁਰੂ ਨਾਨਕ ਮਹਾਰਾਜ ਨੇ ਅੱਖਾਂ ਬੰਦ ਕਰਕੇ ਕਿਹਾ ਸੀ, ਕਹਿੰਦੇ ਕਹਿੰਦੇ ਸਿਕੰਦਰ ਲੋਧੀ ਵੀ ਬਾਬਰ ਆ ਰਿਹਾ ਵਾ, ਇਹ ਸੱਤ ਸੌ ਤੇਈ ਅੰਗ ਦੇ ਉੱਤੇ ਆ। ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਕਹਿੰਦੇ ਬਾਬਰ ਆ ਰਿਹਾ, ਕਾਬਲ ਤੋਂ ਸੱਤ ਪੀੜ੍ਹੀਆਂ ਬਾਬਰ ਦੀਆਂ ਦਿੱਲੀ ਦੇ ਤਖਤੇ ਤੇ ਬੈਠਣਗੀਆਂ।
ਹਾਂਜੀ।
ਪਹਿਲਾ ਬਾਬਰ, ਦੂਜਾ ਹਮਾਯੂ, ਤੀਜਾ ਅਕਬਰ, ਚੌਥਾ ਜਹਾਂਗੀਰ, ਪੰਜਵਾਂ ਸ਼ਾਹਜਹਾਨ, ਛੇਵਾਂ ਔਰੰਗਜ਼ੇਬ, ਸੱਤਵਾਂ ਬਹਾਦਰ ਸ਼ਾਹ। ਤੇ ਜਦੋਂ ਛੋਟੇ ਸਾਹਿਬਜ਼ਾਦੇ ਦੀ ਖਬਰ ਮੰਗਾਈ ਸੀ, ਰਾਏ ਕੱਲੇ ਨੂੰ ਕਿਹਾ ਸੀ, ਉਹਨੇ ਭੇਜਿਆ ਸੀ ਨੂਰੇ ਮਾਹੀ ਨੂੰ।
ਹਾਂਜੀ।
ਨੂਰੇ ਮਾਹੀ ਨੇ ਆ ਕੇ ਧਾਹਾਂ ਮਾਰ ਕੇ ਹਾਲ ਦੱਸਿਆ ਸੀ ਵੀ ਤੁਹਾਡੇ ਬੱਚੇ ਦੇ ਮਾਤਾ ਜਾਣੀ ਇੱਦਾਂ ਉਹਨਾਂ ਨੇ ਕੋਹ ਕੇ ਸ਼ਹੀਦ ਕੀਤੇ ਆ। ਤਾਂ ਕਲਗੀਆਂ ਵਾਲੇ ਮਹਾਰਾਜ ਨੇ ਹੱਸ ਕੇ ਕਾਹੀ ਦਾ ਬੂਟਾ ਪੱਟ ਕੇ ਬਚਨ ਕਰਤਾ ਸੀ ਵੀ ਦਿੱਲੀ ਦੇ ਤਖਤੇ ਤੋਂ ਮੁਗਲਾਂ ਦੀ ਜੜ ਪੱਟੀ ਗਈ।
ਹਾਂਜੀ।
ਕਾਜੀ ਰੁਕਨਦੀਨ ਹੱਥ ਜੋੜ ਕੇ ਪੁੱਛਦਾ ਵੀ ਮਹਾਰਾਜ ਸੱਤ ਪੀੜ੍ਹੀਆਂ ਤਾਂ ਬਾਬਰ ਨੂੰ ਦੇਤੀਆਂ, ਉਦੋਂ ਅੱਗੇ ਕਹਿੰਦੇ ਦੋ ਸਦੀਆਂ ਅੰਗਰੇਜ਼ ਆਉਣਗੇ,
ਹੂੰ। ਅੱਛਾ ਜੀ।
ਪਹਿਲੀ ਧਿਰ ਚੱਲ ਜਾਊਗੀ ਇਸਲਾਮ ਈਸਾਈ ਆਊਗੀ, ਦੋ ਸਦੀਆਂ ਦਿੱਲੀ ਦੇ ਲਾਲ ਕਿਲੇ ਤੇ ਉਹਨਾਂ ਦਾ ਝੰਡਾ ਝੁੱਲਣਾ ਵਾ, ਝੁੱਲਿਆ ਵੀ ਹੈ।
ਹਾਂਜੀ।
ਕਹਿੰਦੇ ਮਹਾਰਾਜ ਉਦੋਂ ਅੱਗੇ ਕਹਿੰਦੇ ਫਿਰ ਤੀਜੀ ਧਿਰ ਬੈਠੂਗੀ ਝੂਠੇ ਵਾਅਦੇ ਕਰਕੇ, ਜਿਹਦੇ ਬਾਰੇ ਆਪਾਂ ਪਹਿਲਾਂ ਬੋਲਿਆ ਵੀ ਦੱਸ ਕਿੱਥੇ ਹੋਇਆ ਧੱਕਾ ਨਹੀਂ, ਐ ਪੰਜਾਬ ਤੇਰਾ ਕੋਈ ਸਕਾ ਨਹੀਂ, ਅਕਲਾਂ ਵਾਲੇ ਅਕਲਾਂ ਲਾ ਗਏ ਆਪੋ ਆਪਣੇ ਮੁਲਕ ਬਣਾ ਗਏ, ਖਾਲੀ ਠੂਠਾ ਪੰਜਾਬ ਸਿਆਂ ਤੇਰੇ ਹੱਥ ਫੜਾ ਗਏ।
ਧੱਕਾ ਮੁਲਕ ਬਣਾ
ਅੱਜ ਆਪਾਂ ਜੋ ਦੇਖ ਰਹੇ ਹਾਂ ਵੀ ਹਰ ਇੱਕ ਥਾਂ ਤੇ ਜਾਣੀ ਦੀ ਕਹਿਣ ਦਾ ਮਤਲਬ ਸਿੱਖੀ ਨਾਲ ਧੱਕਾ ਹੋ ਰਿਹਾ, ਜਿਹਦੇ ਬਾਰੇ ਕਵੀ ਨੇ ਦੇਖੋ ਕਿੰਨਾ ਸੋਹਣਾ ਲਿਖਿਆ।
ਹਾਂਜੀ।
ਕਹਿੰਦਾ ਜਦੋਂ ਵੀ ਧਰਮ ਦਾ ਕਿਤੇ ਵਿਰੋਧ ਹੋਇਆ, ਜਾਨਾਂ ਹੱਸ ਕੇ ਵਾਰੀਆਂ ਖਾਲਸੇ ਨੇ, ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ ਲਾਈਆਂ ਅਰਸ਼ ਉਡਾਰੀਆਂ ਖਾਲਸੇ ਨੇ। ਉਹ ਮੌਤ ਖਾਲਸੇ ਤੋਂ ਜੀਵਨ ਮੰਗਦੀ ਐ, ਤੇਗਾਂ ਮੌਤ ਨੂੰ ਮਾਰੀਆਂ ਖਾਲਸੇ ਨੇ। ਜਿੱਥੋਂ ਖਤਮ ਹੁੰਦੀ ਐ ਰਾਂਝੇ ਤੇ ਮਜਨੂਆਂ ਦੀ, ਉਥੋਂ ਸ਼ੁਰੂ ਹੁੰਦੀ ਐ ਦਾਸਤਾਨ ਸਾਡੀ। ਲੜਦਿਆਂ ਲੜਦਿਆਂ ਸਿਰਾਂ ਧੜਾਂ ਤੋਂ ਸੀਸ ਲੈ ਗਏ, ਫੇਰ ਵੀ ਗਏ ਨਾ ਜਿਸਮ ਵਿੱਚੋਂ ਜਾਨ ਸਾਡੀ। ਉਹ ਕਹਿਣ ਦੀ ਗੱਲ ਨਹੀਂ ਓਏ ਕਰਨ ਵੀ ਜਾਣਦੇ ਹਾਂ, ਫੜਾਂ ਫੂਕੀਆਂ ਖਾਲਸੇ ਮਾਰਦੇ ਨਹੀਂ।
ਪੁੱਤਰ ਹਾਂ ਗੁਰੂ ਗੋਬਿੰਦ ਸਿੰਘ ਜੀ ਦੇ, ਉਹ ਵੀਰ ਹਾਂ ਬਾਬਾ ਦੀਪ ਸਿੰਘ ਦੇ, ਲੱਥ ਜਾਵੇ ਸੀਸ ਪਰ ਮੈਦਾਨ ਚੋਂ ਹਾਰਦੇ ਨੀ। ਕਹਿੰਦਾ ਕੌਮੀ ਅਣਖ ਨੂੰ ਮਾਰੇ ਜਾ ਸੱਟ ਦੁਸ਼ਮਣ, ਉਦੋਂ ਸ਼ਾਂਤੀ ਦਾ ਕਿੱਥੇ ਹੈ ਜਾਪ ਹੁੰਦਾ। ਉਸ ਵੇਲੇ ਕੋਈ ਜੰਮਦਾ ਸ਼ੇਰ ਨਲੂਆ, ਉਸ ਵੇਲੇ ਕੋਈ ਪੈਦਾ ਪ੍ਰਤਾਪ ਹੁੰਦਾ। ਉਹ ਕੌਮਾਂ ਅੰਦਰ ਕੁਰਬਾਨੀ ਦਾ ਪਾਕ ਜਜ਼ਬਾ ਕੌਮੀ ਦਿਲਾਂ ਦੇ ਵਿੱਚ ਪੈਦਾ ਆਪਣੇ ਆਪ ਹੁੰਦਾ। ਜ਼ੁਲਮ ਕਰਨਾ ਹੁੰਦਾ ਏ ਪਾਪ ਜੇਕਰ, ਤਾਂ ਜ਼ੁਲਮ ਝੱਲਣਾ ਵੀ ਮਹਾ ਪਾਪ ਹੁੰਦਾ।
ਪਾਪ ਹੁੰਦਾ।
ਕੌਮ ਮੇਰੀ ਇਹ ਨੀ ਸਮੇਂ ਨੇ ਢੋਲ ਮਾਰੇ ਐ, ਪਰ ਉਸ ਵਿੱਚ ਤੇਰੀ ਕੋਈ ਆਵਾਜ਼ ਹੈ ਨਾ। ਜਿਹੜਾ ਮੁਰਦਿਆਂ ਤਾਈਂ ਨਚਾ ਦੇਵੇ, ਇਹੋ ਜਿਹਾ ਤਾਂ ਬਣਿਆ ਕੋਈ ਸਾਜ਼ ਹੈ ਨਾ।
ਸਾਜ
ਝੱਖੜ ਲੱਖ ਝੁੱਲੇ ਇਨਕਲਾਬ ਆਵੇ, ਅਰਸ਼ੋਂ ਫਰਸ਼ ਦੀ ਮਿੱਟੀ ਉਡਾਉਣ ਵਾਲਾ, ਤੇਰੇ ਸੋਹਣੇ ਸ਼ਹੀਦਾਂ ਦੇ ਖੂਨ ਉਤੇ ਕੋਈ ਨਹੀਂ ਜੰਮਿਆ ਧੂੜ ਵੀ ਪਾਉਣ ਵਾਲਾ।
ਹਾਂ
ਭੁੱਖੇ ਨੂੰ ਰੋਟੀ, ਪਿਆਸੇ ਨੂੰ ਪਾਣੀ, ਤਪਦੇ ਹੋਏ ਹਿਰਦੇ ਨੂੰ ਗੁਰੂ ਨਾਨਕ ਦੀ ਬਾਣੀ।
ਬਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਦਰਸ਼ਕੋ, ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੀਂ ਸ਼ਖਸੀਅਤ ਦੇ ਨਾਲ। ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।